ਸਾਡੇ ਅਮਰ ਅਮਰਸਰ ਪੁਲਿਸ ਦੇ ਐਸਪੀ ਸ਼੍ਰੀ ਵਿਮੈਨੂ ਰਾਣਾ ਜੀ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਕਿ ਕੁਝ ਵਿਅਕਤੀ ਪਾਕਿਸਤਾਨ ਪਾਰ ਬਾਰਡਰ ਤੋਂ ਨਸ਼ਾ ਲਿਆ ਆਗੇ ਤੇ ਅਮਰਸਰ ਦੇ ਵਿੱਚ ਸਪਲਾਈ ਕਰਨ ਦੀ ਤਾਕ ਦੇ ਵਿੱਚ ਨੇ ਉਹਦੇ ਆਧਾਰ ਤੇ ਇੱਕ ਕੇਸ ਕੇਸ ਦਰਜ ਕਰਕੇ ਉਹਨੂੰ ਫੋਲੋ ਅਪ ਕਰਕੇ ਇੱਕ ਜਿਹੜਾ ਵਿਅਕਤੀ ਆ ਲਖਵਿੰਦਰ ਸਿੰਘ ਉਰਫ ਲਖਾ ਖੇਮ ਕਰਨ ਨਿਵਾਸੀ ਤਰਨਤਾਰਨ ਉਹਨੂੰ ਉਥੋਂ ਖੇਮ ਕਰਨ ਤੋਂ ਜਾ ਕੇ ਕਾਬੂ ਕੀਤਾ ਉਹਨੂੰ ਜਿਹੜਾ ਐਡਵਾਂਸ ਸੀ ਹੈ ਜਿਹੜੀ ਉਹਦੇ ਕੋਲੋਂ 5 ਕਿਲੋ ਜਿਹੜੀ ਹੀਰੋਇਨ ਇੱਕ ਮੋਟਰਸਾਈਕਲ ਤੇ ਮੋਬਾਈਲ ਫੋਨ ਬਰਾਮਦ ਕੀਤਾ ਇਸ ਤਰ੍ਹਾਂ ਜਿਹੜੀ ਇੱਕ ਵਿਰੋਧੀ ਦੇਸ਼ ਦੇ ਵਿਰੋਧੀ ਦੇਸ਼ ਦੀ ਜਿਹੜੀ ਸਾਡੇ ਸਾਡੇ ਦੇਸ਼ ਵਿੱਚ ਜਿਹੜੀ ਹੀਰੋਇਨ ਨੂੰ ਸਪਲਾਈ ਕਰਨ ਦਾ ਜਿਹੜਾ ਉਹ ਕੋਸ਼ਿਸ਼ ਸੀ ਉਹਨੂੰ ਨਾਕਾਮ ਕੀਤਾ ਤੇ ਉਹਨੂੰ ਅੰਮ੍ਰਿਤਸਰ ਦੇ ਆਉਣ ਤੋਂ ਪਹਿਲਾਂ ਹੀ ਉੱਥੇ ਕਾਬੂ ਕਰਕੇ ਉਹਦੀ ਜਿਹੜੀ ਤਫ਼ਤੀਸ਼ ਕੀਤੀ ਜਾ ਰਹੀ ਹੈ ਕਿ ਕਿਹੜੀ ਜਗ੍ਹਾ ਤੋਂ ਇਹ ਉਹ ਤੇ ਬਰਾਮਦ ਹੋਈ ਜੀ ਹੈ ਕੀਮ ਕਰਨ ਬਾਰਡਰ ਤੋਂ ਉਹਨੇ ਪਾਸੇ ਬਾਰਡਰ ਦੇ ਨਾਲ ਹੀ ਆ ਬਾਰਡਰ ਤੋੜਿਆ ਹੈਗਾ ਬੰਟਾ ਸਰ ਇਹ ਕਿਹੜੀ ਐਫ ਆਈ ਆਰ ਦਾ ਹਿਸਤਾ ਹੈ ਜੀ ਇਹ ਨਵੀਂ ਐਫ ਆਈ ਆਰ ਦਰਜ ਹੋਈ ਆ ਜੀ 130 ਨੰਬਰ ਐਫ ਆਈ ਆਰ ਆ ਇਹ ਕੱਲ ਦਰਜ ਹੋਈ ਆ 21 23 25 61 ਐਨ ਡੀ ਪੀ ਐਸ ਖਾਨਾ ਸਲਾਮਾਬਾਦ ਅਮਰਸਾ ਜੀ ਕਿ ਕਿਤੋਂ ਆਈ ਪਾਕਿਸਤਾਨ ਜਿਹੜੇ ਸਮਗਲਰ ਕੋਈ ਕਰਾਇਆ ਇਹ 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 ਪਾਕਿਸਤਾਨ ਤੋਂ ਅਲੀ ਅਲੀ ਨਾਮੀ ਸਮਗਲਰ ਹੈਗਾ ਜੀ ਉਹ ਉਹ ਨੇ ਉਹਨੇ ਸਪਲਾਈ ਕੀਤੀ ਸਰ ਜੀ ਮਾਰਕੀਟ ਵਾਲਿਆਂ ਕਿੰਨੀ ਆ ਮਾਰਕੀਟ ਵੈਲਿਊ ਅਸੀਂ ਮਾਰਕੀਟ ਵੈਲਿਊ ਨੂੰ ਦੇਖਦੇ ਮਾਰਕੀਟ ਵੈਲਿਊ ਇੱਥੇ ਦੀ ਹੋਰ ਆ ਅਮਰੀਕਾ ਦੀ ਹੋਰ ਆ ਕਿਤੇ ਦੀ ਹੋਰ ਆ ਸਾਡੇ ਲਈ ਜਿਹੜਾ ਨਸ਼ਾ ਦਾ ਨਸ਼ਾ ਅਸੀਂ ਇਹਨੂੰ ਕੋਈ ਸਪਲਾਈ ਕਰਕੇ ਨਾ ਇਹਦੇ ਕੋਈ ਮੁੱਲ ਪਾਉਣਾ ਦੇ ਨਾਂ ਵੇਚਣਾ ਅਸੀਂ ਡਿਸਟਰਾਏ ਕਰਨਾ ਸਾਡੇ ਲਈ ਮਾਰਕੀਟ ਵੈਲਿਊ ਦੀ ਕਮੈਂਟ ਕਰਨੀ ਪਾਉਣੀ ਹੈ ਸਰ ਇਹ ਇੱਕ ਇੱਕਦੋ ਅਸੀਂ ਕਿਸ ਤਰੀਕ ਨੂੰ ਆਈ ਸੀ ਸਰ ਕਿਤੇ ਪਹੁੰਚ ਨਹੀਂ ਸਕਿਆ ਇਹ ਇੱਕ ਕੱਲ ਆਈ ਸੀ ਤੇ ਅਮਰਸਰ ਹੋਣੀ ਸੀ ਜੀ ਅਮਰ ਸ਼ਹਿਰ ਚੋਂ ਅੱਗੇ ਆ ਕੇ ਇਹਨਾਂ ਨੇ ਗਾਂ ਪੈਡਲਰ ਦੇ ਰਾਹੀਂ ਕਿਹਨੂੰ ਸਪਲਾਈ ਕਰਨੀ ਸੀ ਕੀ ਕਰਨੀ ਸੀ ਦੈਟ ਵਿਲ ਬੀ ਕੰਸੀਡਰਡ ਇਨ ਯੂਨੀਵਰਸਿਟੀ ਸਰ ਆਈ ਡਰੋਨ ਰਹੀ ਹੈ ਆਈ ਹੈ ਹਾਂਜੀ ਆਈ ਡਰੋਨ ਰਹੀ ਹੈ ਉਹ ਡੈਡੀ ਭਾਈ ਹੋਏ ਬੰਦੇ ਜਿਨ੍ਹਾਂ ਨੂੰ ਸਪਲਾਈ ਕਿੰਨੀ ਕਿੰਨਾ ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਸੌਰੀ ਵੀ ਕਾਂਟ ਡਿਸਕਸ ਇਹਨਾਂ ਦੇ ਖਿਲਾਫ ਪਹਿਲੇ ਹੈ ਕੋਈ ਕੇਸ ਦਰਜ ਸਰ ਇਹਦੇ ਖਿਲਾਫ ਪਹਿਲਾਂ ਕੋਈ ਦਰਜ ਨਹੀਂ ਤੇ ਸਰ ਕੋਈ ਵਿਦੇਸ਼ੀ ਵਿਦੇਸ਼ੀ ਲਿੰਕ ਕੋਈ ਵਿਦੇਸ਼ੀ ਲਿੰਕ ਹੀ ਹੈ ਨਾ ਪਾਕਿਸਤਾਨ ਦਾ ਜਿਹੜਾ ਬੰਦਾ ਹੈਗਾ ਅਲੀ ਆ ਉਹ ਵਿਦੇਸ਼ੀ ਲਿੰਕ ਹੀ ਆ ਇੱਕ ਡਿਪਾਰਟਮੈਂਟ ਨੂੰ ਗੁੰਮਰਾਹ ਕਰਨ ਵਾਸਤੇ ਮੈਂ ਕਿਹਾ ਕਿ ਲੱਖੇ ਦੇ ਵਗੈਰਾ ਬੈਠੇ ਨੇ ਉਹਨਾਂ ਦਾ ਲਿੰਕ ਨਹੀਂ ਹੈ ਜੀ ਲੰਡੇ ਦਾ ਲਿੰਕ ਨਹੀਂ ਨਹੀਂ ਲੰਡੇ ਦਾ ਇਹਦੇ ਵਿੱਚ ਕੋਈ ਨਹੀਂ ਹੈਗਾ ਸਿਰਫ ਉਹ ਅਲੀ ਦਾ ਹੀ ਲਿੰਕ ਹੈਗਾ ਉਹ ਜਿਹੜਾ ਵਿਦੇਸ਼ੀ ਲਿੰਕ ਹੀ ਆ ਸਰ ਇਹਦਾ ਬੈਕਗਰਾਉਂਡ ਕੀ ਹੈ ਕੰਮ ਕੁੰਗੀ ਕਰਦੇ ਆ ਇਹ ਕੀ ਹੈ ਇਹਦੀ ਨਾਲ ਇਹ ਮਜ਼ਦੂਰੀ ਦਾ ਕੰਮ ਕਰਦਾ ਪੰਜ ਛੇ ਕਲਾਸਾਂ ਪੜਿਆ ਹੋਆ ਇਹਨੂੰ ਜਿਹੜੇ ਪਾਕਿਸਤਾਨ ਦੇ ਜਿਹੜੇ ਬੰਦੇ ਨੇ ਉਹ ਜਿਹੇ ਬੰਦਿਆਂ ਨੂੰ ਯੂਜ਼ ਕਰ ਲੈਂਦੇ ਨੇ ਉਹ ਯੂਜ਼ ਕਰਕੇ ਆਪਣੇ ਤਰੀਕੇ ਨਾਲ ਆਪਣਾ ਕੰਮ ਕਰਦੇ ਇਹਦੇ ਖਿਲਾਫ ਕੋਈ ਪਹਿਲਾਂ ਮਕਦਮਾ ਨਹੀਂ ਸਰ ਇਹ ਲਿੰਕ ਕਿਹਦੇ ਲਿੰਕ ਵਿੱਚ ਆਇਆ ਜੀ ਹਾਂ ਜੀ ਕਦੇ ਲਿੰਕ ਵਿੱਚ ਆਇਆ ਹੈ ਲਿੰਕ ਦੇ ਵਿੱਚ ਮਤਲਬ ਮਤਲਬ ਕਿ ਇਹ ਥਰੂ ਇਹਦੇ ਅੰਦਰ ਆਂਦੀ ਹੈ ਅਲੀ ਜਿਹੜਾ ਫੋਰਨ ਪਾਕਿਸਤਾਨ ਚ ਬੈਠਾ ਇਹ ਇੰਡੀਆ ਦੇ ਅਮਰਸਰ ਦੇ ਬੰਦੇ ਹੈਗੇ ਨੇ ਉਹਨੂੰ ਆਇਡੈਂਟੀਫਾਈ ਕਰਾਂਗੇ ਉਹ ਬੈਕਵਰਡ ਫਾਰਵਰਡ ਲਿੰਕੇਜ ਇਨਵੈਸਟੀਗੇਸ਼ਨ ਦੇ ਤਰ੍ਹਾਂ ਜੋ ਵੀ ਇਸਟੈਬਲਿਸ਼ ਹੋਊਗਾ ਨਜ਼ਰ ਰੱਖੀ ਕਰਾਂਗੇ ਸਰ ਪਹਿਲਾਂ ਵੀ ਕੋਈ ਕਨਸਾਈਨਮੈਂਟ ਮਗਵਾ ਚੁੱਕਾ ਹੈ ਜੀ ਪਹਿਲੀ ਕੋਈ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਸਰ ਜੀ ਪੀ ਲਿਖ ਕੇ ਪਾਇਏ